ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਹਲਕਾ ਸ੍ਰੀ ਖਡੂਰ ਸਾਹਿਬ ਅਧੀਨ ਆਉਂਦੇ ਪਿੰਡ ਕਾਹਲਵਾਂ ਹ'ੜ੍ਹ ਪੀੜਤ ਗਰੀਬ ਪਰਿਵਾਰ ਦਿਲਬਾਗ ਸਿੰਘ, ਜਿਨ੍ਹਾਂ ਦਾ ਕੋਠਾ, ਇਹ ਕੰਧ ਜਿਹੜੀ ਆ ਬਾਰਸਾਂ ਜ਼ਿਆਦੀਆਂ ਆਉਣ ਦੇ ਕਾਰਨ ਡਿੱਗ ਚੁੱਕੀਆਂ ਨੇ। ਤੁਸੀਂ ਵੇਖ ਰਹੇ ਜੇ ਕਿ ਜਿਹੜੇ ਘਰ ਦੀ ਉਚਾਈ ਆ, ਪਿੰਡ ਦੇ ਲੈਵਲ ਦੇ ਹਿਸਾਬ ਦੇ ਨਾਲ ਆ, ਘੱਟੋ ਘੱਟ 8 ਕੁ ਫੁੱਟ ਜਿਹੜੀ ਇਹਨਾਂ ਦੇ ਮਕਾਨ ਦੀ ਉਚਾਈ ਆ ਤੇ 8 ਫੁੱਟ ਜ਼ਮੀਨ ਹੇਠਾਂ ਵਾ। ਕਾਫੀ ਇਹਨਾਂ ਦੇ ਜਿਹੜੀ ਬਾਰਸਾਂ ਆਉਣ ਦੇ ਕਾਰਨ ਇਸ ਗਰੀਬ ਦਾ, ਮਜ਼ਦੂਰ ਦਾ ਜਿਹੜੇ ਕਾਫੀ ਨੁਕਸਾਨ ਹੋ ਗਿਆ ਵਾ। ਆਪਾਂ ਕਰਦੇ ਹਾਂ ਗੱਲਬਾਤ, ਕਿੰਨਾ ਕੁ ਨੁਕਸਾਨ ਹੋਇਆ ਇਹ ਵੀਰ ਦਾ ਤੇ ਕਿੰਨੇ ਕੁ ਦਿਨ ਤੇ ਕੰਧ ਡਿੱਗੀ ਨੂੰ ਹੋਏ ਆ ਤੇ ਕਿਵੇਂ ਇਹਨਾਂ ਦਾ ਬਚਾਅ ਹੋਇਆ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਹਾਂਜੀ, ਦਿਲਬਾਗ ਸਿੰਘ ਜੀ, ਕਾਹਲਵਾਂ ਪਿੰਡ ਆ ਜੀ।
ਜਿਹੜਾ ਤੁਹਾਡਾ ਇਹ ਨੁਕਸਾਨ ਹੋਇਆ ਵਾ, ਕੰਧਾਂ ਡਿੱਗੀਆਂ ਨੇ, ਕਿੰਨੇ ਕੁ ਦਿਨ ਹੋ ਗਏ ਨੇ?
ਹਾਂਜੀ, ਆਹ ਤੇ ਪਹਿਲੇ ਮੀਂਹ ਨਾਲ ਡਿੱਗ ਪਈਆਂ ਸੀ ਇੱਧਰਲੀ ਸਾਹਮਣੇ, ਤੇ ਆਹ ਜਿਹੜੇ ਹੁਣ ਬਹੁਤੇ ਜ਼ਿਆਦੇ ਮੀਂਹ ਪਏ, ਇਹਦੇ ਨਾਲ ਆਹ ਕਮਰਾ ਡਿੱਗ ਪਿਆ, ਨਾਲ ਹੀ ਕੰਧਾਂ ਪਾੜ ਗਈਆਂ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ?
ਨੁਕਸਾਨ ਅੰਦਰ ਜਿਹੜਾ ਸਮਾਨ ਸੀ, 10-15 ਹਜ਼ਾਰ ਰੁਪਏ ਦਾ, ਤੇ ਇਹ ਸਮਾਨ ਸਮੂਨ ਅੰਦਰ ਜਿਹੜਾ ਸੀ ਉਹ ਸਾਰਾ ਗਲ ਸੜ ਗਿਆ। ਬੈੱਡ ਗਲ ਗਏ ਚੋ ਚੋ ਕੇ ਤੇ ਕੰਧਾਂ ਬਹਿ ਗਈਆਂ। ਬਾਕੀ ਨੁਕਸਾਨ ਕਮਰੇ ਦਾ ਵੇਖ ਲਓ, ਜੋ ਵੀ ਤੁਹਾਡੇ ਸਾਹਮਣੇ ਆ।
ਆਓ ਅੱਜ ਤੁਹਾਨੂੰ ਵਿਖਾਉਣੇ ਆ। ਤੁਸੀਂ ਵੇਖ ਰਹੇ ਕਿ ਮੌਸਮ ਜਿਹੜਾ ਹੁਣ ਵੀ ਪੂਰੀ ਤਰ੍ਹਾਂ ਖਰਾਬ ਆ, ਮੀਂਹ ਜਿਹੜਾ ਵਾ ਪੈ ਰਿਹਾ ਵਾ। ਤੁਸੀਂ ਵੇਖ ਰਹੇ ਹੋ ਜਿਹੜਾ ਇਹਨਾਂ ਦਾ ਇੱਕ ਲੈਟਰਿਨ ਵਾਲਾ ਟੋਇਆ ਸੀ, ਉਹ ਵੀ ਬਾਰਸਾਂ ਦੇ ਕਾਰਨ ਹੇਠਾਂ ਜ਼ਮੀਨ ਵਿੱਚ ਬਹਿ ਚੁੱਕਾ ਵਾ। ਹਾਂਜੀ ਵੀਰ ਜੀ, ਕੀ ਤੁਹਾਡਾ ਨੁਕਸਾਨ ਹੋਇਆ ਵਾ?
ਆਹ ਵੇਖੋ ਜੀ, ਬੈੱਡ ਵੀ ਸਾਰੇ ਖਰਾਬ ਹੋਏ ਦੇ ਆ ਤੇ ਗੱਦੇ ਖਰਾਬ ਹੋ ਗਏ ਆ। ਬਾਕੀ ਜੋ ਕੋਈ ਅੰਦਰ ਸਮਾਨ ਸਮੂਨ ਸੀ, ਆਟੇ ਵਾਲੀ ਡਰੰਮੀ, ਸਭ ਕੁਝ ਹੀ ਐਂ ਖਰਾਬ ਭੱਜ ਭੁੱਜ ਗਿਆ।
ਕਿੰਨੇ ਕੁ ਪੈਸਿਆਂ ਦਾ ਤੁਹਾਡਾ ਨੁਕਸਾਨ ਹੋਇਆ?
ਹਾਂਜੀ, 15-16 ਹਜ਼ਾਰ ਦਾ ਦੇ ਅੰਦਰ ਅੰਦਰ ਦਾ ਹੀ ਨੁਕਸਾਨ ਹੋਇਆ। ਬਾਕੀ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਕਮਰੇ ਦੀਆਂ ਕੰਧਾਂ ਪਾੜ ਗਈਆਂ। ਪਰਲੇ ਬੰਨੇ ਪੈਲੀ ਨੀਵੀਂ ਆ ਤੇ ਮੀਂਹ ਦਾ ਪਾਣੀ ਨਾਲ ਨਾਲ ਲੱਗ ਜਾਂਦਾ, ਉਹ ਵਿੱਚ ਥੱਲਿਓਂ ਮਿੱਟੀ ਨਿਕਲ ਗਈ ਆ।
ਤੁਸੀਂ ਵੇਖ ਰਹੇ ਜੇ ਜਿਹੜੀ ਕੰਧ ਵਾ, ਇਹ ਬਾਰਸ ਆਉਣ ਦੇ ਕਾਰਨ ਡਿੱਗ ਚੁੱਕੀ ਆ। ਕਿ ਹੇਠਾਂ ਵੀ ਕੈਮਰਾਮੈਨ ਨੂੰ ਕਹਾਂਗੇ ਕੈਮਰਾ ਹੇਠਾਂ ਵੱਲ ਕਰ ਦੇਣਾ। ਤੇ ਆਹ ਵੇਖੋ ਜਿਹੜਾ ਕਿ ਇਹਨਾਂ ਦਾ ਇਹ ਫਰਸ਼ ਆ ਕਮਰੇ ਦਾ, ਉਹ ਵੀ ਪਾੜ ਚੁੱਕਾ ਵਾ। ਕਾਫੀ ਨੁਕਸਾਨ ਹੋਣ ਦੀ ਹੋਰ ਵੀ ਸੰਭਾਵਨਾ ਹੈ। ਪੂਰੀ ਤਰ੍ਹਾਂ ਫਰਸ਼ ਵੀ ਜਿਹੜਾ ਇਹ ਪਾੜ ਚੁੱਕਾ ਵਾ। ਬਹੁਤ ਤਗੜੀ ਵੱਡੀ ਜਿਹੜੀ ਕੰਧ ਦੇ ਵਿੱਚ ਜਿਹੜੀ ਆ ਇੱਕ ਦੂਜੇ ਨਾਲ ਕੰਧ ਦੀ ਪਕੜ ਸੀ, ਉਹ ਕੰਧ ਵੀ ਜਿਹੜਾ ਆਪਣਾ ਜੋੜ ਜਿਹੜਾ ਵਾ ਛੱਡ ਚੁੱਕੀ ਆ। ਇਸ ਬੰਨੇ ਵੀ ਕੈਮਰਾਮੈਨ ਨੂੰ ਕਹਾਂਗੇ ਵਿਖਾ ਦੇਣ ਕਿ ਕੰਧ ਵਿੱਚ ਜਿਹੜੀਆਂ ਇਹ ਦਰਾੜਾਂ ਪੈ ਚੁੱਕੀਆਂ ਨੇ, ਪਾੜ ਪੈ ਚੁੱਕਾ ਵਾ, ਕਿਤੇ ਵੀ ਪਾੜ ਵੱਧ ਸਕਦਾ ਵਾ ਤੇ ਹੋਰ ਨੁਕਸਾਨ ਹੋ ਸਕਦਾ ਹੈ। ਕਿ ਤੁਹਾਡੇ ਸਾਹਮਣੇ ਹੀ ਆ, ਜਿਹੜਾ ਕਿ ਤੁਸੀਂ ਵੇਖ ਰਹੇ ਜੇ, ਇੱਧਰ ਵੀ ਤੇੜਾਂ ਜਿਹੜੀਆਂ ਪਈਆਂ ਨੇ, ਪਾੜ ਜਿਹੜਾ ਤੇ ਵੀ ਇਸ ਕਮਰੇ ਦਾ ਨੁਕਸਾਨ ਹੋਰ ਵੀ ਹੋ ਸਕਦਾ। ਤੇ ਐਵੇਂ ਲੱਗਦਾ ਕਿ ਜੇ ਇੱਕ ਦੋ ਚਾਰ ਬਾਰਸਾਂ ਹੋਰ ਹੋ ਗਈਆਂ ਤੇ ਇਹ ਕਮਰਾ ਵੀ ਢਹਿ ਢੇਰੀ ਹੋ ਸਕਦਾ ਏ। ਤੇ ਕਰਦੇ ਹਾਂ ਆਪਾਂ ਗੱਲਬਾਤ ਵੀਰ ਦੇ ਨਾਲ, ਇਹ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ, ਪੂਰਾ ਮਾਮਲਾ ਕਿੰਨਾ ਕਿੰਨਾ ਨੂੰ ਇਹਨਾਂ ਨੇ ਪਿੰਡ ਦੇ ਵਿੱਚ ਦੱਸਿਆ ਏ, ਕਿਹੜਾ ਪਿੰਡ ਦੇ ਵਿੱਚ ਇਹਨਾਂ ਦੀ ਸਾਰ ਲੈਣ ਪਹੁੰਚਿਆ ਵਾ, ਕਿਹੜਾ ਨਹੀਂ ਆਇਆ, ਕਿਹਨੂੰ ਇਹ ਮਿਲੇ ਨੇ, ਕੀ ਕੀ ਕੰਮ ਕਰਦੇ ਨੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਹਾਂਜੀ ਸਰ ਜੀ, ਪਿੰਡ ਕਾਹਲਵਾਂ, ਨਾਂ ਮੇਰਾ ਦਿਲਬਾਗ ਸਿੰਘ ਆ ਜੀ। ਬਹੁਤ ਧੰਨਵਾਦ ਕਰਦਾ ਮੀਡੀਆ ਵਾਲਿਆਂ ਦੀ, ਜਿਨ੍ਹਾਂ ਨੇ ਸਾਡੀ ਆਣ ਕੇ ਗਰੀਬਾਂ ਦੀ ਆਵਾਜ਼ ਸੁਣੀ ਆ। ਆਹ ਵੇਖੋ ਕਿੰਨਾ ਸਾਡਾ ਨੁਕਸਾਨ ਹੋਇਆ ਮੀਂਹ ਦੇ ਨਾਲ, ਹ'ੜ੍ਹ ਪੀੜਤ ਆ ਜੀ। ਮੀਂਹ ਦੇ ਨਾਲ ਕਮਰਾ ਵੀ ਡਿੱਗ ਪਿਆ ਪਰਲੇ ਬੰਨਿਓ, ਆਹ ਵੀ ਇੱਧਰੋਂ ਡਿੱਗ ਪਿਆ, ਜੋ ਬਾਥਰੂਮ ਬਣਾਏ ਸਭ ਕੁਝ ਹੀ ਤਹਿਸ ਨਹਿਸ ਹੋ ਗਿਆ। ਅਸੀਂ ਗਰੀਬਾਂ ਨੇ ਹੁਣ ਕਿੱਥੋਂ ਬਣਾਉਣਾ, ਸਾਡੇ ਕੋਲ ਤੇ ਆਪਦਾ ਰੋਟੀ ਪਾਣੀ ਦਾ ਬੜੀ ਮੁਸ਼ਕਲ ਨਾਲ ਟਾਈਮ ਪਾਸ ਹੋਣ ਡਿਆ।
ਜਿਸ ਵਕਤ ਇਹ ਭਾਣਾ ਵਰਤਿਆ, ਤੁਹਾਡੀ ਕੰਧ ਇਹ ਡਿੱਗੀ ਆ ਕਮਰੇ ਦੀ ਜਾਂ ਆਹ ਕੰਧ ਡਿੱਗੀ ਆ, ਉਸ ਵਕਤ ਕੀ ਮਾਹੌਲ ਸੀ, ਕਿਵੇਂ ਦਾ ਮਾਹੌਲ ਸੀ, ਮੌਸਮ ਕਿੱਦਾਂ ਸੀ, ਜਾਂ ਵਰਦੇ ਮੀਂਹ 'ਚ ਡਿੱਗੀ ਆ ਕੰਧ ਜਾਂ ਮੀਂਹ ਰੁਕੇ ਤੋਂ ਡਿੱਗੀ ਆ?
ਹਾਂਜੀ, ਨਹੀਂ, ਮੀਂਹ ਪੈਣ ਡਿਆ ਸੀ, ਸਾਡਾ ਬੇਟਾ ਬਾਥਰੂਮ ਦੇ ਵਿੱਚ ਵੜਿਆ ਸੀ, ਬਾਥਰੂਮ ਕਰਕੇ ਬਾਹਰ ਹੀ ਨਿਕਲਿਆ ਤੇ ਉਸੇ ਵੇਲੇ ਹੀ ਸਾਰਾ ਕੁਛ ਹੀ ਆਹ ਡਿੱਗ ਪਈ।
ਆਹ ਕੰਧ ਡਿੱਗ ਪਈ।
ਤੇ
ਤੇ ਜਿਹੜੀ ਤੁਹਾਡੀ ਕਮਰੇ ਦੀ ਕੰਧ ਆ, ਇਹ ਰਾਤ ਡਿੱਗੀ ਆ ਜਾਂ ਦਿਨੇ ਡਿੱਗੀ ਆ, ਜਾਂ ਉਸ ਵਕਤ ਕੋਈ ਅੰਦਰ ਹੈਗਾ ਸੀ?
ਹਾਂਜੀ। ਹਾਂਜੀ, ਸ਼ਾਮੀ ਡਿੱਗੀ ਆ ਜੀ। ਸਾਨੂੰ ਪਤਾ ਲੱਗ ਗਿਆ ਸੀ ਇੰਨੀ ਥੱਲਲੇ ਬੰਨਿਓ ਤੇੜ ਪਾੜ ਗਈ ਆ ਤੇ ਅਸੀਂ ਉਸੇ ਟਾਈਮ ਹੀ ਮੁੜ ਕੇ ਆਪਣਾ ਬਚਾਅ ਕਰਨ ਲਈ ਇੱਧਰਲੇ ਬੰਨੇ ਆ ਗਏ ਹਾਂ। ਫਿਰ ਅੰਦਰੋਂ ਨਹੀਂ ਜਾਂਦੇ ਅਸੀਂ, ਵੜਨੋਂ ਹੀ ਹਟ ਗਏ ਅੰਦਰੋਂ।
ਕੀ ਕੀ ਤੁਹਾਡਾ ਨੁਕਸਾਨ ਹੋਇਆ ਇਹਦੇ ਵਿੱਚ?
ਹਾਂਜੀ, ਬੈੱਡ ਗਲ ਗਏ ਆ, ਜਿਹੜਾ ਕਮਰਾ ਚੋਂਦਾ ਉੱਤੋਂ ਗੱਦੇ, ਹੋਰ ਵੀ ਕੁਝ ਸਮਾਨ ਖਰਾਬ ਹੋ ਗਿਆ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ?
ਹਾਂਜੀ, 10-12 ਹਜ਼ਾਰ ਦਾ, 15,000 ਦਾ ਹੋ ਗਿਆ ਨੁਕਸਾਨ ਅੰਦਰੋਂ ਜਿਹੜਾ ਕੋਈ ਸਮਾਨ ਸਮੂਨ ਪਿਆ ਸੀ।
ਵੱਧ ਤੋਂ ਵੱਧ 15,000 ਦਾ ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ। ਤੇ
ਕਿੰਨੇ ਕੁ ਦਿਨ ਹੋ ਗਏ ਜਿਹੜੇ ਤੁਹਾਡੇ ਕੰਧਾਂ ਡਿੱਗੀਆਂ ਨੂੰ?
ਹਾਂਜੀ, ਆਹ ਪਹਿਲੇ ਮੀਂਹ ਨਾਲ ਡਿੱਗੀ ਆ ਤੇ ਆਹ ਜਦੋਂ ਬਾਅਦ ਦੇ ਵਿੱਚ ਮੀਂਹ ਜ਼ਿਆਦਾ ਆਏ ਇਹਦੇ ਨਾਲ ਆਹ ਇੱਧਰਲੀ ਕਮਰੇ ਵਾਲੀ ਕੰਧ ਡਿੱਗੀ ਆ।
ਪਿੰਡ ਦਾ ਕੋਈ ਪੰਚਾਇਤ ਦਾ ਮੁਖੀਆ, ਕੋਈ ਪੰਚਾਇਤ ਜਾਂ ਮੈਂਬਰ ਕੋਈ ਜਾਂ ਪਿੰਡ ਦੇ ਪਾਰਟੀਆਂ ਦੇ ਕੋਈ ਆਗੂ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਆ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ, ਅਜੇ ਤੱਕ ਤੇ ਕੋਈ ਨਹੀਂ ਆਇਆ। ਇੱਕ ਮੈਂਬਰ ਸਾਹਿਬ ਨਾਲ ਗੱਲ ਕੀਤੀ, ਉਹ ਆਂਦੇ ਕੋਈ ਨਹੀਂ ਕਰਵਾਵਾਂਗੇ ਕਰਵਾਵਾਂਗੇ, ਪਰ ਮੁੜ ਕੇ ਅਜੇ ਤੱਕ ਤੇ ਕੋਈ ਪਹੁੰਚਿਆ ਨਹੀਂ। ਜਦੋਂ
ਜਿਹੜੇ ਮੈਂਬਰ ਸਾਹਿਬ ਨਾਲ ਤੁਸੀਂ ਗੱਲ ਕੀਤੀ ਹੈ, ਉਹ ਮੈਂਬਰ ਸਾਹਿਬ ਨੇ ਆਪ ਆਣ ਕੇ ਮੌਕਾ ਵੇਖਿਆ?
ਹਾਂਜੀ, ਉਹਨੇ ਬਾਹਰੋਂ ਹੀ ਵੇਖਿਆ, ਸਾਈਡ ਤੋਂ ਦੂਰੋਂ ਹੀ, ਘਰੇ ਨਹੀਂ ਆਏ।
ਘਰ ਨਹੀਂ ਆਇਆ?
ਨਹੀਂ ਆਇਆ, ਘਰੇ ਨਹੀਂ ਆਇਆ।
ਤੁਸੀਂ ਉਹਨੂੰ ਘਰ ਆਉਣ ਲਈ ਕਿਹਾ ਹੀ ਨਹੀਂ ਕਿ ਜਾਂ ਉਹ ਆਪ ਹੀ ਨਹੀਂ ਆਏ?
ਨਹੀਂ, ਉਹਨਾਂ ਨੂੰ ਵਿਖਾਇਆ, ਲਾਗੇ ਹੀ ਸਾਡੇ ਉਹਨਾਂ ਦਾ ਘਰ, ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ ਕਰਵਾਵਾਂਗੇ। ਹਜੇ ਵੀ ਉੱਧਰ ਭੱਜੇ ਫਿਰਦੇ, ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਬਹੁਤ ਆ ਗਿਆ ਵਾ, ਤੇ ਉਦੋਂ ਬਾਅਦ ਫਿਰ ਅਜੇ ਤੱਕ ਤੇ ਕੋਈ ਆਇਆ ਨਹੀਂ ਆ।
ਜਿਹੜਾ ਤੁਹਾਡਾ ਨੁਕਸਾਨ ਹੋਇਆ ਵਾ, ਇੱਥੇ ਪ੍ਰਸ਼ਾਸਨ ਪਹੁੰਚਿਆ ਵਾ ਜਾਂ ਕੋਈ ਸਰਕਾਰ ਦਾ ਆਗੂ ਪਹੁੰਚਿਆ ਹੋਵੇ, ਪਿੰਡ ਦੀ ਪੰਚਾਇਤ ਜਾਂ ਮੈਂਬਰਾਂ ਨੇ ਇੱਥੇ ਆ ਕੇ ਮੌਕਾ ਵੇਖਿਆ?
ਨਹੀਂ ਜੀ, ਕਿਸੇ ਨੇ ਨਹੀਂ ਵੇਖਿਆ ਜੀ, ਕੋਈ ਨਹੀਂ ਆਇਆ ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਤਾਂ ਇਹੋ ਹੀ ਮੰਗ ਕਰਦੇ ਹਾਂ, ਜਿਵੇਂ ਕਿਸਾਨਾਂ ਦੀ ਹੈਲਪ ਕਰਨ ਡਏ ਆ, ਹ'ੜ੍ਹ ਪੀੜਤਾਂ ਦੇ ਨਾਲ ਜਿਵੇਂ ਪਾਣੀ ਆਇਆ ਵਾ, ਸਾਡੀ ਵੀ ਗਰੀਬਾਂ ਦੀ ਇੱਕ ਕਮਰੇ ਦੀ ਮੰਗ ਆ ਵੀ ਸਾਨੂੰ ਵੀ ਗਰੀਬਾਂ ਨੂੰ ਕਮਰੇ ਦੀ ਲੋੜ। ਸਾਡਾ ਤਾਂ ਸਭ ਕੁਝ ਇਹੋ ਹੀ ਆ, ਹੋਰ ਤਾਂ ਕੁਛ ਨਹੀਂ, ਜਿੱਥੇ ਅਸੀਂ ਰਹਿਣਾ ਸਹਿਣਾ ਵਾ। ਸਾਡੀ ਵੀ ਵੱਧ ਤੋਂ ਵੱਧ ਗਰੀਬਾਂ ਦੀ ਮਦਦ ਕੀਤੀ ਜਾਵੇ, ਹੋਰ ਸਾਡੀ ਕੋਈ ਮੰਗ ਨਹੀਂ ਆ।
ਤੁਸੀਂ ਆਸੇ-ਪਾਸੇ ਦੇ ਜਿਹੜੇ ਤੁਹਾਡੇ ਰਹਿਣ ਵਾਲੇ ਨੇ, ਸਾਕ ਸੰਬੰਧੀ ਨੇ, ਉਹਨਾਂ ਨੂੰ ਪਤਾ ਹੈ ਕਿ ਤੁਹਾਡਾ ਇਹ ਨੁਕਸਾਨ ਹੋ ਗਿਆ?
ਬਾਰਿਸ਼ ਫਿਰ ਬਹੁਤ ਜ਼ਿਆਦਾ ਆ ਗਈ, ਅਸੀਂ ਖਬਰ ਕਰ ਲਈ, ਅੰਦਰ ਆ ਗਏ ਹਾਂ ਅਤੇ ਸਾਡੀ ਤਾਂ ਜਾਨ 'ਤੇ ਬਣੀ ਆ ਵੀ ਹੁਣ ਫਿਰ ਕੀ ਬਣੂ ਸਾਡੇ ਨਾਲ। ਮੀਂਹ ਬਹੁਤ ਜ਼ਿਆਦਾ ਜ਼ੋਰ ਨਾਲ ਆ ਗਿਆ।
ਕੀ ਕੀ ਤੁਹਾਡਾ ਨੁਕਸਾਨ ਹੋਇਆ ਵਾ?
ਹਾਂਜੀ, ਨੁਕਸਾਨ ਤਾਂ ਕਮਰਿਆਂ ਦਾ ਹੀ ਹੋਇਆ ਜ਼ਿਆਦਾ ਜੀ, ਕੰਧਾਂ ਵੀ ਪਾੜ ਗਈਆਂ।
ਜਿਹੜੇ ਤੁਸੀਂ ਆਹ ਡਾਕੂਮੈਂਟ ਰੱਖੇ ਨੇ, ਕਾਗਜ਼ ਪੱਤਰ ਰੱਖਿਆ ਵਾ, ਇਹ ਕਾਹਦਾ ਕਾਹਦਾ ਇਹ ਤੁਹਾਡੇ ਕੋਲ ਡਾਕੂਮੈਂਟ ਆ?
ਇਹ ਜੀ ਇੱਕ ਸਾਈਡ ਹੈਂਡੀਕੈਪ ਹੋ ਗਈ ਆ, ਮੋਟਾ ਪੱਟ ਟੁੱਟ ਗਿਆ ਸੀ ਅਤੇ ਗੁੱਟ ਟੁੱਟਾ ਸੀ, ਉਹਨਾਂ ਦੇ ਪ੍ਰੂਫ ਰੱਖੇ ਆ ਜੀ।
ਤੁਹਾਡਾ ਗੁੱਟ ਟੁੱਟਾ, ਲੱਤ ਟੁੱਟੀ ਆ?
ਹਾਂਜੀ।
ਕਿਵੇਂ ਟੁੱਟੀ ਤੇ ਕੀ ਕੰਮ ਕਰ ਰਹੇ ਸੀ ਤੁਸੀਂ ਉਸ ਵਕਤ?
ਅਸੀਂ ਜੀ ਕੰਪਨੀ 'ਚ ਕੰਮ ਕਰਦੇ ਹਾਂ ਅਤੇ ਉੱਥੇ ਲੱਤ ਟੁੱਟ ਗਈ।
ਕਿਹੜੀ ਜਗ੍ਹਾ ਕੰਮ ਕਰਦੇ ਸੀ?
ਹਾਂਜੀ, ਪੂਨੇ ਕਰਦੇ ਸੀ।
ਕਿੰਨਾ ਕੁ ਤੁਹਾਡਾ ਇਲਾਜ ਕਰਾਇਆ ਕੰਪਨੀ ਵਾਲਿਆਂ ਨੇ, ਕਿੰਨਾ ਕੁ ਤੁਹਾਨੂੰ ਆਪਣੇ ਕੋਲੋਂ ਕਰਵਾਉਣਾ ਪਿਆ?
ਹਾਂਜੀ, ਕਾਫੀ ਕੋਲੋਂ ਕਰਵਾਉਣਾ ਪਿਆ, ਕੰਪਨੀ ਨੇ ਵੀ ਕਰਵਾਇਆ ਵਾ, ਆਪਦੇ ਕੋਲੋਂ ਵੀ ਕਾਫੀ ਪੈਸਾ ਲਾਉਣਾ ਪੈ ਗਿਆ ਅਤੇ ਕੰਪਨੀ ਵੱਲੋਂ ਕੋਈ ਵੀ ਹੈਲਪ ਨਹੀਂ ਹੋਈ ਆਪਾਂ ਨੂੰ, ਨਾ ਕੁਝ ਮਿਲਿਆ ਹੀ ਆ।
ਤੁਸੀਂ ਕੰਪਨੀ ਨੇ ਤੁਹਾਨੂੰ ਦਿੱਤਾ ਕੱਖ ਨਹੀਂ ਆ?
ਨਹੀਂ ਦਿੱਤਾ।
ਤੁਸੀਂ ਹੁਣ ਕੀ ਕਰ ਰਹੇ ਜੀ ਕੰਪਨੀ ਨਾਲ?
ਹੁਣ ਕੰਪਨੀ ਨਾਲ ਕੇਸ ਚੱਲਣ ਡਿਆ, ਕੇਸ ਲਾਇਆ ਲੇਬਰ ਕੋਰਟ 'ਚ। ਹਾਂਜੀ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਇਨਸਾਫ ਹੀ ਮੰਗਦੇ, ਗਰੀਬਾਂ ਦੀ ਵੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ, ਜਿਵੇਂ ਕਿ ਕਿਸਾਨਾਂ ਦੇ ਨਾਲ ਹਰ। ਅਸੀਂ ਇਹੋ ਹੀ ਮੰਗ ਕਰਦੇ ਹਾਂ, ਜਿਵੇਂ ਜਥੇਬੰਦੀਆਂ, ਸੇਵਾ ਸੁਸਾਇਟੀਆਂ ਕਿਸਾਨਾਂ ਨਾਲ ਖੜ੍ਹੀਆਂ, ਸਾਡੇ ਨਾਲ ਗਰੀਬਾਂ ਨਾਲ ਵੀ ਖੜ੍ਹੀਆਂ ਹੋਣ, ਸਾਡੀ ਵੀ ਹੈਲਪ ਹੋਵੇ, ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਵੇਂ ਕਿ ਸਾਡਾ ਕਮਰਾ ਡਿੱਗ ਪਿਆ, ਲੈਟਰਿਨ ਬਾਥਰੂਮ ਕੁਛ ਨਹੀਂ ਹੈਗਾ, ਬਹੁਤ ਮੁਸ਼ਕਿਲ ਦੇ ਨਾਲ ਟਾਈਮ ਪਾਸ ਕਰਨ ਡਏ ਹਾਂ। ਸਾਡੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਡੀ ਤਾਂ ਇਹੋ ਹੀ ਮੰਗ। ਹੋਰ ਅਸੀਂ ਇੱਥੇ ਕੀ ਜ਼ਮੀਨਾਂ ਖਰੀਦਣੀਆਂ, ਸਾਨੂੰ ਤਾਂ ਆਪਦਾ ਵੀ ਚਲੋ ਰਹਿਣ ਸਹਿਣ ਲਈ ਮਾੜਾ ਚੰਗਾ ਜਿਹੜਾ ਘਰ ਸੀ ਉਹ ਵੀ ਢਹਿ ਢੇਰੀ ਹੋਇਆ ਅਤੇ ਅਸੀਂ ਕੀ ਮੰਗ ਕਰਨੀ, ਇਹੋ ਕੁਝ ਹੀ ਆ ਗਰੀਬਾਂ ਦੇ ਕੋਲ ਇਹਦੇ।
ਕਿੰਨੇ ਪਰਸੈਂਟ ਤੁਸੀਂ ਹੈਂਡੀਕੈਪਡ ਜੀ?
ਹਾਂਜੀ, 50% ਆ ਜੀ।
ਪੈਨਸ਼ਨ ਲੱਗ ਚੁੱਕੀ ਆ?
ਹਾਂਜੀ, ਪੈਨਸ਼ਨ ਲੱਗੀ ਆ।
ਹਾਂਜੀ ਵੀਰ ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ, ਸਰਦਾਰ ਜੋ ਸਿੱਖ ਜਥੇਬੰਦੀਆਂ ਵਾ ਵੀ ਸਾਡੇ ਨਾਲ ਵੀ ਖੜ੍ਹੇ ਹੋ ਗਰੀਬਾਂ ਨੂੰ ਦੇ ਨਾਲ। ਜਿਵੇਂ ਕਿ ਸਾਡੇ ਕੋਲ ਤਾਂ ਬਸ ਇਹੋ ਹੀ ਆ ਕਿ ਘਰ ਮਾੜਾ ਚੰਗਾ ਬਣਾ ਕੇ ਦਿੱਤਾ ਜਾਵੇ, ਆਲ੍ਹਣਾ ਹੀ ਜਿਹਦੇ ਵਿੱਚ ਅਸੀਂ ਰਹਿਣਾ ਵਾ। ਹੋਰ ਅਸੀਂ ਕੀ ਮੰਗ ਕਰਨੀ ਆ? ਇਹੋ ਕੁਝ ਹੀ ਆ। ਘਰ ਵਾਲੀ ਲੋਕਾਂ ਦਾ ਕੰਮ ਧੰਦਾ ਕਰਕੇ ਨਾਲ ਮੈਂ ਉਹਦੀ ਹੈਲਪ ਕਰਾਉਣਾ ਮਾੜੀ ਮੋਟੀ ਜਾ ਕੇ, ਟਾਈਮ ਪਾਸ ਕਰਦੇ ਫਿਰਦੇ ਹਾਂ।
ਘਰਾਂ 'ਚ ਕੰਮ ਦੋਵੇਂ ਜੀ ਕਰਦੇ ਜੀ?
ਹਾਂਜੀ, ਘਰਾਂ 'ਚ ਹੀ ਕਰਦੇ ਹਾਂ।
ਫੇਰ ਘਰ ਦਾ ਜਿਹੜਾ ਗੁਜ਼ਾਰਾ ਮਾੜਾ ਚੰਗਾ ਚੱਲ ਰਿਹਾ?
ਹਾਂਜੀ, ਫੇਰ ਚੱਲਦਾ। ਉਹ ਲੀਰਾਂ ਪੋਚੇ ਲਾਉਂਦੀ, ਨਾਲ ਮੈਂ ਫੜ ਕੇ ਨਾਲ ਹੈਲਪ ਕਰਾ ਦਿੰਦਾ ਉਹਦੇ ਵੀ ਛੇਤੀ ਹੋ ਜੂਗੀ।
ਭਾਰਾ ਕੰਮ ਕਰਨ ਜੋਗੇ ਤੁਸੀਂ ਨਹੀਂ ਰਹੇ?
ਨਹੀਂ ਨਹੀਂ, ਭਾਰਾ ਕੰਮ ਨਹੀਂ ਹੁੰਦਾ। ਨੋਰਮਲ ਕੰਮ ਬਿਲਕੁਲ ਹਲਕਾ ਫੁਲਕਾ, ਜਿਹਦੇ ਨਾਲ ਵੀ ਮੇਰੇ ਸਰੀਰ ਨੂੰ ਜੋਸ਼ ਨਾ ਆਵੇ, ਨਾ ਵਜਨ ਹੀ ਚੁੱਕਿਆ ਜਾਂਦਾ। ਲੱਤ ਜਿਹੜੇ ਮੋਟਾ ਪੱਟ ਟੁੱਟਾ, ਉਹਦੇ ਵਿੱਚ ਪਲੇਟ ਪਈ ਆ ਜੀ, ਅਤੇ ਭਾਰਾ ਕੰਮ ਕਿੱਥੋਂ ਹੋਣਾ? ਮੈਂ ਤਾਂ ਨੋਰਮਲ ਹੀ ਆ, ਟਾਈਮ ਪਾਸ ਵਾਲਾ ਹਲਕਾ ਫੁਲਕਾ ਕੰਮ ਕਰਦਾ ਫਿਰਦਾ।
ਤੁਸੀਂ ਕੀ ਆਪਣਾ ਫੋਨ ਨੰਬਰ ਬੋਲ ਦਿਓ ਜੇ, ਜੇ ਕੋਈ ਦਾਨੀ ਸੱਜਣ, ਕੋਈ ਦਾਨੀ, ਰੋਵੋ ਨਾ ਤੁਸੀਂ, ਆਪਣਾ ਨੰਬਰ ਦੱਸੋ। ਜੇ ਕੋਈ ਭੈਣ ਭਰਾ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ, ਕੋਈ ਹੈਲਪ ਕਰਨੀ ਚਾਹੁੰਦਾ ਵਾ, ਵੀਰ ਜੀ ਰੋਵੋ ਨਾ ਤੁਸੀਂ ਤੇ ਆਪਣਾ ਫੋਨ ਨੰਬਰ ਬੋਲੋ। ਭੈਣ ਭਰਾ ਕੋਈ ਦਾਨੀ ਸੱਜਣ ਤੁਹਾਡੀ ਕੋਈ ਮਦਦ ਕਰਨਾ ਚਾਹੁੰਦਾ ਵਾ ਤੇ ਉਹ ਤੁਹਾਡਾ ਸਿੱਧਾ ਤੁਹਾਡੇ ਨਾਲ ਰਾਬਤਾ ਕਰ ਸਕਦਾ ਵਾ। ਆਪਣਾ ਫੋਨ ਨੰਬਰ ਬੋਲੋ ਜੀ।
ਨੰਬਰ 8198010843।
ਹੌਲੀ ਹੌਲੀ ਆਪਣਾ ਨੰਬਰ ਬੋਲੋ, ਇੱਕ ਵਾਰੀ ਫੇਰ ਰਿਪੀਟ ਕਰ ਦਿਓ ਜੀ।
8198010843।
ਤੇ ਤੁਹਾਨੂੰ ਬੇਨਤੀ ਆ ਕਿ ਜਿੰਨੇ ਵੀ ਇਹ ਦਾਨੀ ਵੀਰ ਨੇ, ਸੇਵਾ ਸੁਸਾਇਟੀਆਂ ਨੇ, ਸਾਰੇ ਭੈਣ ਭਰਾ ਇਹ ਗਰੀਬ ਮਜ਼ਦੂਰਾਂ ਦੀ ਵੀ ਮਦਦ ਕਰਨ, ਉਹਨਾਂ ਵੱਲ ਧਿਆਨ ਦੇਣ, ਕਿਉਂਕਿ ਹ'ੜ੍ਹ ਪੀ'ੜ'ਤ ਜਿਹੜੇ ਭਰਾ ਨੇ, ਮਕਾਨਾਂ ਦੀਆਂ ਛੱਤਾਂ ਡਿੱਗੀਆਂ ਨੇ, ਮਕਾਨ ਡਿੱਗ ਪਏ ਨੇ, ਮਕਾਨਾਂ ਦੇ ਵਿੱਚ ਪਿਆ ਜਿਹੜਾ ਸਮਾਨ ਆ ਬਰਬਾਦ ਹੋ ਗਿਆ, ਕਿਉਂਕਿ ਗਰੀਬਾਂ ਦਾ ਜ਼ਿਆਦਾ ਵੱਧ ਤੋਂ ਵੱਧ 10-15 ਹਜ਼ਾਰ ਰੁਪਈਆ ਦਾ ਹੀ ਨੁਕਸਾਨ ਹੁੰਦਾ, ਕਿਉਂਕਿ ਉਹਨਾਂ ਪਹਿਲਾਂ ਵੀ ਭਰਾ ਨੇ ਦੱਸਿਆ ਕਿ ਮੇਰਾ 15 ਕੁ ਹਜ਼ਾਰ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਨਹੀਂ ਮੰਗ ਰਹੇ, ਉਹ ਇਹ ਕਹਿ ਰਹੇ ਨੇ ਕਿ ਮੇਰਾ ਜਿਹੜਾ ਆਪਣਾ ਰਹਿਣ ਬਸੇਰਾ ਵਾ, ਇਹਨੂੰ ਬਣਾਇਆ ਜਾਵੇ, ਮੇਰਾ ਆਲ੍ਹਣਾ ਬਣਾਇਆ ਜਾਵੇ, ਜਿਹਦੇ ਵਿੱਚ ਮੈਂ ਆਪਣੇ ਬੱਚੇ ਲੈ ਕੇ ਰਹਿ ਸਕਾਂ। ਇੱਕ ਵਾਰੀ ਆਪਣੇ ਡਾਕੂਮੈਂਟ ਵਿਖਾ ਦਿਓ ਜੀ ਸਾਰੇ।
ਹਾਂਜੀ।
ਬੈਠੇ ਰਹੋ, ਬੈਠੇ ਰਹੋ, ਡਾਕੂਮੈਂਟ ਵਿਖਾ ਦਿਓ ਜੀ। ਇਹ ਜੀ ਵੀਰ ਦਾ ਹੈਂਡੀਕੈਪਡ ਦਾ 50% ਦਾ ਸਰਟੀਫਿਕੇਟ ਆ। ਇਹਨਾਂ ਦੇ ਐਕਸਰੇ ਨੇ ਵੀਰ ਦੇ ਜਿਹੜੇ ਹੋਏ ਨੇ।
ਤੇ ਵੀਰ ਜੀ, ਰਾਡਾਂ ਪਈਆਂ ਨੇ?
ਹਾਂਜੀ, ਹਾਂਜੀ, ਰਾਡ ਪਈ ਆ, ਪਲੇਟ ਪਈ ਆ, ਆਹ ਗੁੱਟ ਦੀ ਆ ਇਕੱਲੇ।
ਗੁੱਟ ਵੀ ਟੁੱਟਾ ਹੈ?
ਹਾਂਜੀ।
ਤੁਸੀਂ ਵੇਖ ਰਹੇ ਜੇ ਵੀਰ ਆਪਣੇ ਸਬੂਤ ਦੇ ਰਹੇ ਨੇ ਕਿ ਆਹ ਇਹਨਾਂ ਦੀ ਲੱਤ ਵੀ ਟੁੱਟੀ ਆ, ਇਹਨਾਂ ਦਾ ਗੁੱਟ ਵੀ ਟੁੱਟਾ ਵਾ, ਜਿਹੜਾ ਕਿ ਸਰੀਰ ਬਿਲਕੁਲ ਹੀ ਕੰਡਮ ਹੋ ਚੁੱਕਾ ਵਾ, ਭਾਰਾ ਹੌਲਾ ਇਹ ਕੰਮ ਜਿਹੜਾ ਇਹ ਨਹੀਂ ਕਰਨ ਜੋਗੇ ਰਹੇ। ਇਸ ਲਈ ਇਹ ਆਮ ਘਰਾਂ ਦੇ ਵਿੱਚ ਕੰਮ ਕਰਦੇ ਨੇ ਦੋਵੇਂ ਜੀ, ਮਿਹਨਤ ਮਜ਼ਦੂਰੀ ਕਰਦੇ, ਫਿਰ ਜਾ ਕੇ ਘਰ ਦਾ ਇਹ ਗੁਜ਼ਾਰਾ ਕਰਦੇ ਨੇ ਜੀ। ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਨਰਵੈਲ ਸਿੰਘ, ਪਿੰਡ ਕਾਹਲਵਾਂ ਜੀ।
ਤੁਹਾਡੇ ਪਿੰਡ ਦਾ ਮਸਲਾ ਹੈ ਕਿ ਦਿਲਬਾਗ ਸਿੰਘ ਦਾ ਕੋਠਾ ਡਿੱਗ ਪਿਆ ਵਾ, ਹ'ੜ੍ਹ ਪੀੜਤ ਆ।
ਹਾਂਜੀ।
ਉਹਨਾਂ ਦਾ ਕੋਠਾ ਡਿੱਗ ਪਿਆ ਵਾ, ਉਹਨਾਂ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ ਕਿ ਸਾਡੇ ਪਿੰਡ ਦੀ ਪੰਚਾਇਤ ਜਾਂ ਸਾਡੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬਾਨ ਸਾਡੀ ਸਾਰ ਲੈਣ ਨਹੀਂ ਪਹੁੰਚੇ। ਕੀ ਤੁਹਾਡਾ ਟਾਈਮ ਨਹੀਂ ਲੱਗਾ ਜਾਂ ਤੁਸੀਂ ਉੱਧਰ ਗਏ ਨਹੀਂ?
ਮੈਂ ਜੀ ਜਦੋਂ ਕੋਠਾ ਦਾ ਡਿੱਗਦਾ ਵਾ, ਉਦੋਂ ਦੂਸਰੇ ਦਿਨ ਹੀ ਉੱਧਰ ਹੀ ਗਿਆ ਇਹਨਾਂ ਦੇ ਕੋਲ, ਘਰ ਇਹਨਾਂ ਦੇ ਕੋਈ 9, 9:30 ਵਜੇ। ਇਹ ਘਰ ਵਾਲੀ ਤੇ ਉਹ ਦਿਲਬਾਗ ਸਿੰਘ ਦਿਹਾੜੀ ਤੇ ਗਏ, ਇਹਨਾਂ ਦੀ ਕੁੜੀ ਘਰ ਆ। ਤੇ ਮੁੜ ਕੇ ਫਿਰ ਮੈਂ ਸਾਰਾ ਵੇਖ ਚਾਖ ਕੇ ਤੇ ਆ ਗਿਆ ਵਾਪਸ, ਇਹ ਨਹੀਂ ਮੈਨੂੰ ਮਿਲੇ। ਤੇ ਬਾਕੀ ਮੈਂ ਇਹਨਾਂ ਦੇ ਕੋਠੇ ਬਾਰੇ ਵੀ ਸਾਰਾ ਲਿਖ ਕੇ MLA ਸਾਹਿਬ ਨੂੰ ਭੇਜਿਆ, ਜਿੱਦਣ ਗ੍ਰਾਂਟ ਆ ਗਈ ਉਦੋਂ ਇਹਦਾ ਬਣਾਵਾਂਗੇ। ਤੇ ਮੈਂ ਸਾਰੇ ਪਿੰਡ ਦੇ ਆਦਮੀਆਂ ਨਾਲ ਹਰ ਇੱਕ ਨਾਲ ਹੀ ਖੜ੍ਹੇ ਆ ਵੀ ਜੋ ਕੋਈ ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਉਹਦੀ ਸਹਾਇਤਾ ਕਰਨ ਨੂੰ 24 ਘੰਟੇ ਤਿਆਰ ਬਰ ਤਿਆਰ ਹੈ ਜੀ। ਹਾਂ, ਦੁਬਾਰੇ ਬੋਲਣਾ।
ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਛੱਤ ਡਿੱਗੀ ਆ, ਉਹਨਾਂ ਦਾ ਥੋੜ੍ਹਾ ਜਿਹਾ ਕੋਠਾ ਰਹਿ ਗਿਆ ਤੇ ਜਿਹੜਾ ਅੱਜ ਭਲਕੇ ਜੇਕਰ ਦੋ ਬਾਰਿਸ਼ਾਂ ਹੋਰ ਹੋ ਗਈਆਂ ਤਾਂ ਉਹਨਾਂ ਦਾ ਕੋਠਾ ਢੇਰ ਢੇਰੀ ਹੋ ਜਾਣਾ ਵਾ। ਉਹਨਾਂ ਦਾ ਕਹਿਣਾ ਕਿ 15,000 ਦਾ ਸਾਡਾ ਨੁਕਸਾਨ ਹੋਇਆ ਵਾ। ਕੀ ਇਹ ਤੁਹਾਡੇ ਸਾਹਮਣੇ ਇੱਕੋ ਹੀ ਮਾਮਲਾ ਆਇਆ ਕਿ ਜਾਂ ਹੋਰ ਵੀ ਕੋਈ ਪਿੰਡ ਦੇ ਵਿੱਚ ਹੈਗਾ?
ਨਹੀਂ ਜੀ, ਇਹ ਇੱਕੋ ਹੀ ਕੋਠਾ ਇਹੋ ਡਿੱਗਾ, ਬਾਕੀ ਅਜੇ ਹੋਰ ਕੋਈ ਮਾਮਲਾ ਨਹੀਂ ਪਿੰਡ 'ਚ ਆਇਆ ਜੀ। ਬਾਕੀ
ਤੁਸੀਂ ਕੀ ਕਹਿਣਾ ਚਾਹੁੰਦੇ ਜੀ ਉਹਨਾਂ ਦੇ ਜਿਹੜੇ ਹ'ੜ੍ਹ ਪੀੜਤ ਨੇ, ਮਜ਼ਦੂਰ ਪਰਿਵਾਰ ਆ, ਕੀ ਕਹਿਣਾ ਚਾਹੁੰਦੇ, ਕੀ ਇਹਨਾਂ ਦੀ ਮਦਦ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਮੈਂ ਜੀ ਇਹਨਾਂ ਦੇ ਕੋਠੇ ਬਾਰੇ ਪਹਿਲਾਂ ਵੀ ਕੋਠੇ ਲਿਖੇ, ਪਰ ਹੁਣ ਫਿਰ ਦੁਬਾਰੇ ਜਦੋਂ ਦਾ ਕੋਠਾ ਡਿੱਗਦਾ, ਦੂਸਰੇ ਦਿਨ ਹੀ ਲਿਖ ਕੇ MLA ਸਾਹਿਬ ਨੂੰ ਭੇਜਿਆ ਵਾ। ਜਿੱਦਣ ਹੀ ਉਹ ਪੈਸੇ ਆ ਜਾਂਦੇ, ਉਦਣ ਹੀ ਅਸੀਂ ਇਹਦਾ ਕੋਠਾ ਜਾਂ ਹੋਰ ਵੀ ਕਿਸੇ ਦਾਨੀ ਸੱਜਣ ਦੇ ਕੋਈ ਆਖਿਆ ਵੀ ਜੇ ਕੋਈ ਆ ਗਿਆ ਕੋਈ ਆਦਮੀ ਤੇ ਅਸੀਂ ਇਹਦਾ ਕੋਠਾ ਤਿਆਰ ਕਰਕੇ ਦੇਵਾਂਗੇ ਜੀ।
ਸਰਪੰਚ ਸਾਹਿਬ, ਪੰਚਾਇਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਜੀ ਸਾਰੀਆਂ ਪੰਚਾਇਤਾਂ ਨੂੰ, ਆਪਣੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਇੱਕ ਦੂਸਰੇ ਦਿਨ ਰੋਜ਼ ਗੇੜਾ ਕੱਢੋ ਪਿੰਡ ਦਾ, ਸਾਰੇ ਗਰੀਬ ਦਾ ਵੇਖੋ ਵੀ ਕੋਈ ਕਿਸੇ ਨੂੰ ਕੀ ਮੁਸ਼ਕਲ ਆ ਜਾਂ ਹੜ੍ਹ ਪੀੜਤ ਨਾਲ ਕੋਈ ਨੁਕਸਾਨ ਕਿਸੇ ਦਾ ਹੁੰਦਾ ਵਾ ਤੇ ਉਹਦਾ ਵੇਖੋ ਹਰ ਦੂਸਰੇ ਦਿਨ ਜਾ ਕੇ, ਤੇ ਜਿੰਨੀ ਆਪਾਂ ਮਦਦ ਹੋ ਸਕੇ ਵੱਧ ਤੋਂ ਵੱਧ ਉਹਦੀ ਮਦਦ ਕਰੀਏ ਜੀ।